ਚਾਰ ਅਗਸਤ ਹੈ।
ਪ੍ਰਧਾਨ ਜੀ, ਕੀ ਹਾਲ ਹੈ? ਠੀਕ ਹੈ ਜੀ, ਹੋਰ ਠੀਕ ਠਾਕ?
ਕੁਝ ਦਿਨ ਪਹਿਲਾਂ
ਘਰੇ ਓਕੇ? ਠੀਕ ਹੈ ਜੀ।
ਜਿਹੜੀਆਂ ਮੀਟਿੰਗਾਂ ਹੋਈਆਂ ਕੌਮੀ ਇਨਸਾਫ ਮੋਰਚਾ ਤਾਲਮੇਲ ਕਮੇਟੀ ਦੀਆਂ, ਸੈਂਟਰਲ ਲੈਵਲ ਤੇ ਵੀ ਹੋਈਆਂ, ਜ਼ਿਲ੍ਹਾ ਲੈਵਲ ਤੇ ਵੀ ਹੋਈਆਂ, ਕਿਉਂਕਿ ਮੈਂ ਆਪਣੀ ਪਾਰਟੀ ਵੱਲੋਂ ਕੌਮੀ ਇਨਸਾਫ ਮੋਰਚੇ ਦੇ ਤਾਲਮੇਲ ਕਮੇਟੀ ਦਾ ਮੈਂਬਰ ਹਾਂ, ਉਸ ਕਰਕੇ ਉਹਨਾਂ ਮੀਟਿੰਗਾਂ 'ਚ ਜਾਣਾ ਮੇਰਾ ਫਰਜ਼ ਹੈ। ਉਹਦੇ 'ਚ ਤੈਅ ਹੋਇਆ ਕਿ ਹੋਰ ਕਿਹੜਾ ਤਰੀਕਾ ਅਪਣਾਇਆ ਜਾਵੇ ਕਿ ਅਸੀਂ ਇਸ ਮੋਰਚੇ ਦੀਆਂ ਮੰਗਾਂ ਨੂੰ ਵੱਧ ਤੋਂ ਵੱਧ ਪੰਜਾਬ ਦੇ ਆਵਾਮ ਤੱਕ ਲੈ ਕੇ ਜਾਈਏ, ਤਾਂ ਜੋ ਇਹਨਾਂ ਗੂੰਗੀਆਂ ਤੇ ਬੌਲੀਆਂ ਸਰਕਾਰਾਂ ਦੇ ਮਤਾਂ ਕੰਨਾਂ ਤੱਕ ਕੋਈ ਆਵਾਜ਼ ਪਹੁੰਚ ਸਕੇ। ਉਹਦੇ ਤਹਿਤ ਚਾਰ ਅਗਸਤ ਜ਼ਿਲ੍ਹਾ ਹੈੱਡਕੁਆਟਰਾਂ ਤੇ ਪੰਜਾਬ ਸਾਰੇ 'ਚ ਸਾਰੀਆਂ ਜਥੇਬੰਦੀਆਂ ਜਿਹੜੀਆਂ ਕੌਮੀ ਇਨਸਾਫ ਮੋਰਚੇ ਨੂੰ ਪ੍ਰਣਾਈਆਂ ਹੋਈਆਂ ਨੇ, ਪਹਿਲੇ ਦਿਨ ਤੋਂ ਢਾਈ ਸਾਲ, ਸਵਾ ਦੋ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਉਹਨਾਂ ਨੇ ਆਪਣੇ ਆਪਣੇ ਜ਼ਿਲ੍ਹਿਆਂ 'ਚ ਇਹਦੀ ਤਿਆਰੀ ਕੀਤੀ, ਜਿਵੇਂ ਆਪਾਂ ਪਟਿਆਲੇ 'ਚ ਬੈਠੇ ਹਾਂ। ਚਾਰ ਅਗਸਤ ਦਾ ਦਿਨ ਵੈਸੇ ਵੀ ਯਾਦ ਕਰਨ ਯੋਗ ਹੈ। ਚਾਰ ਅਗਸਤ ਨੂੰ ਉੱਨੀ ਸੌ ਬਿਆਸੀ 'ਚ ਧਰਮ ਯੁੱਧ ਮੋਰਚਾ ਲੱਗਿਆ ਸੀ, ਉਹਦਾ ਵੀ ਅੱਜ ਦਿਨ ਹੈ। ਉਸ ਮੋਰਚੇ ਦਾ ਜੋ ਵੀ ਏਜੰਡਾ ਸੀ, ਉਹਦਾ ਅਗਲੇ ਬਿਆਲੀ ਤਰਤਾਲੀ ਸਾਲ ਚ ਕੀ ਹਸ਼ਰ ਹੋਇਆ, ਇਹ ਵੀ ਪੰਜਾਬ ਸਮੇਤ ਸਾਰੀ ਦੁਨੀਆ ਨੂੰ ਪਤਾ। ਜਿਸ ਪੰਜਾਬ, ਜਿਸ ਸਿੱਖ ਕੌਮ ਨੇ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਧਰਮ ਯੁੱਧ ਮੋਰਚਾ ਆਰੰਭ ਕੀਤਾ ਅੱਜ ਦੇ ਦਿਨ, ਦਾਸ ਉਹਦੇ ਵਿੱਚ ਵੀ ਸ਼ਾਮਲ ਸੀ। ਜਿਹੜੇ ਮੇਰੀ ਉਮਰ ਵਾਲੇ ਨੇ, ਉਹ ਤਕਰੀਬਨ ਉਹਨਾਂ ਦਿਨਾਂ ਵਿੱਚ ਵੀ ਸ਼ਾਮਲ ਸੀ। ਲੜਾਈ ਲੰਬੀ ਹੈ। ਉਸ ਤੋਂ ਬਾਅਦ ਇੰਦਰਾ ਗਾਂਧੀ ਵਰਗੀ ਆਪਣੇ ਆਪ ਨੂੰ ਬੜੀ ਤਾਕਤਵਰ ਲੀਡਰ, ਪ੍ਰਧਾਨ ਮੰਤਰੀ ਕਹਾਉਣ ਵਾਲੀ ਨੂੰ ਤੁਹਾਡੇ ਦੋ ਚਾਰ ਅਗਸਤ ਦੇ ਮੋਰਚੇ ਨੇ ਇੰਨਾ ਕੁ ਮਜਬੂਰ ਕੀਤਾ ਕਿ ਜਿਹੜੀ ਮੁੱਖ ਮੰਗ ਸੀ, ਜਿਹੜੀ ਹਾਰਟ ਲਾਈਨ ਸੀ ਇਸ ਮੋਰਚੇ ਦੀ, ਕਿ ਰਾਜਾ ਨੂੰ ਵੱਧ ਅਧਿਕਾਰ ਦੇਣੇ ਚਾਹੀਦੇ ਨੇ, ਉਹਦੇ ਤੇ ਮਜਬੂਰ ਹੋ ਕੇ ਇੰਦਰਾ ਗਾਂਧੀ ਨੇ ਇੱਕ ਕਮਿਸ਼ਨ ਬਣਾਇਆ, ਜਿਸ ਕਮਿਸ਼ਨ ਦਾ ਨਾਮ ਸਰਕਾਰੀਆ ਕਮਿਸ਼ਨ ਰੱਖਿਆ ਗਿਆ ਕਿ ਇੰਡੀਆ ਦੇ ਵਿੱਚ ਸਟੇਟਾਂ ਨੂੰ, ਮੈਨੂੰ ਹੱਥ ਲੱਗ ਰਿਹਾ ਪਰ ਮੈਂ ਦੋ ਕੁ ਗੱਲਾਂ ਹਜੇ ਕਰਨੀਆਂ ਨੇ। ਕੋਈ ਨਹੀਂ, ਇਹ ਨਹੀਂ ਜਾਂਦੇ ਹੁਣ ਕਿਤੇ, ਕਿਉਂਕਿ ਇਹ ਵਿਚਾਰੇ ਬਿਆਲੀ ਤਰਤਾਲੀ ਸਾਲ ਤੋਂ ਨਹੀਂ ਕਿਤੇ ਗਏ, ਹੁਣ ਕਿੱਥੇ ਜਾਂਦੇ। ਮੌਸਮ ਵੀ ਤੁਹਾਡੇ ਸਾਡੇ ਵਰਗੇ ਹੀ ਹੈ। ਇਸ ਕਰਕੇ ਜਿਹੜੀ ਗੱਲ ਸ਼ੁਰੂ ਕਰੀਏ ਉਹਨੂੰ ਕਿਸੇ ਤੜਪ ਦਾ, ਜਾਂ ਮੈਨੂੰ ਟਾਈਮ ਨਾ ਦਿਓ ਫਿਰ ਕੋਈ ਗੱਲ ਨਹੀਂ ਖਾਸ, ਕਿਉਂਕਿ ਬੈਠ ਕੇ ਬੰਦਾ ਸੁਣ ਵੀ ਸਕਦਾ, ਉਹ ਵੀ ਪਾਰਟਿਸਪੇਸ਼ਨ ਹੀ ਹੁੰਦੀ ਹੈ। ਸੋ ਮੇਰਾ ਮਤਲਬ ਕਹਿਣ ਤੋਂ ਇਹ ਹੈ ਕਿ ਇਹ ਤਾਰਪੀਡੋ ਹੁੰਦਾ ਕਿਉਂ ਹੈ? ਕਿਉਂਕਿ ਸਾਡੇ ਚੋਂ ਹੀ ਕੁਝ ਸਰਕਾਰਾਂ ਮੰਨਣ ਦੇ ਜਦੋਂ ਚੱਕਰ 'ਚ ਪੈ ਜਾਂਦੇ ਨੇ, ਉਦੋਂ ਇਹ ਮੋਰਚਿਆਂ ਦਾ ਹਸ਼ਰ ਹੁੰਦਾ। ਉੱਨੀ ਸੌ ਬਿਆਸੀ ਸੰਤ ਜਰਨੈਲ ਸਿੰਘ ਦੀ ਸ਼ਹਾਦਤ ਤੋਂ ਬਾਅਦ ਹੀ ਇਹ ਬੰਦੀ ਸਿੰਘ ਬਣੇ ਨੇ। ਆਖਰ ਇਹ ਵੀ ਤਾਂ ਪਤਾ ਕਰਨਾ ਪਊਗਾ ਕਿ ਇਹ ਬੰਦੀ ਸਿੰਘ ਕਿਉਂ ਬਣ ਗਏ। ਜਿਹੜੀ ਗੱਲ ਸੰਤ ਜਰਨੈਲ ਸਿੰਘ ਨੇ ਖੜੀ ਕੀਤੀ, ਅਕਾਲੀਆਂ ਦੀ ਬੇਸ਼ਰਮੀ, ਵਿਸ਼ਵਾਸਘਾਤ ਨੇ ਉਹਦੇ ਚ ਸਰਕਾਰਾਂ ਕੱਢੀਆਂ। ਸੰਤ ਜਰਨੈਲ ਸਿੰਘ ਦੀ ਸ਼ਹਾਦਤ ਦੇ ਵਿੱਚੋਂ ਸਰਕਾਰਾਂ ਕੱਢੀਆਂ, ਪਰ ਇਹਨਾਂ ਮੁੰਡਿਆਂ ਨੇ ਸਰਕਾਰਾਂ ਨਾ ਕੱਢ ਕੇ ਆਪਣੇ ਟਾਰਗੇਟ ਪੂਰੇ ਕੀਤੇ, ਕੌਮੀ ਟਾਰਗੇਟ। ਸਰਕਾਰਾਂ ਨੇ ਇਹਨਾਂ ਨੂੰ ਬੰਦੀ ਬਣਾਇਆ। ਮੈਨੂੰ ਮਾਣ ਹੈ, ਮੈਂ ਸਰਦਾਰ ਜਗਤਾਰ ਸਿੰਘ ਹਵਾਰਾ ਦਾ ਲਿਸਟਡ ਮੁਲਾਕਾਤੀ ਰਿਹਾ ਬਾਪੂ ਗੁਰਚਰਨ ਸਿੰਘ ਜੀ ਦੇ ਨਾਲ ਜਾ ਕੇ। ਮੈਂ ਉਹਨਾਂ ਨੂੰ ਮਿਲ ਕੇ ਆ ਕੇ ਇੱਕੋ ਹੀ ਗੱਲ ਕਹਿੰਦਾ ਸੀ, ਅੱਜ ਵੀ ਬਾਪੂ ਜੀ ਇਸ ਗੱਲ ਨੂੰ ਮੰਨਣਗੇ ਕਿਉਂਕਿ ਇਹ ਮੇਰੇ ਤੋਂ ਬਹੁਤ ਜ਼ਿਆਦਾ ਸੀਨੀਅਰ ਨੇ। ਜਦੋਂ ਮੈਂ ਮਿਲ ਕੇ ਆਉਂਦਾ ਸੀ, ਆ ਕਰਕੇ ਮੈਂ ਆਪਣੇ ਸਾਰੇ ਮੁੰਡਿਆਂ ਸਾਥੀਆਂ ਨੂੰ ਕਹਿੰਦਾ ਕਿ ਇੱਕ ਵਾਰ ਮਿਲ ਕੇ ਆਓਗੇ ਨਾ, ਅਗਲੇ ਚਾਰ ਮਹੀਨੇ ਤੁਹਾਨੂੰ ਐ ਲੱਗੂਗਾ ਕਿ ਤੁਹਾਡੇ 'ਚ ਕੋਈ ਐਸੀ ਐਨਰਜੀ ਆ ਗਈ ਕਿ ਤੁਸੀਂ ਹੁਣ ਘਰ ਟਿਕ ਕੇ ਨਹੀਂ ਬੈਠੇ। ਜਿਹੜਾ ਬੰਦਾ ਤੀਹ ਸਾਲ ਤੋਂ ਕੈਦ ਵਿੱਚ ਹੈ, ਉਹ ਕਿਸੇ ਮਿਸ਼ਨ ਕਰਕੇ ਕੈਦ ਵਿੱਚ ਹੈ। ਮੈਨੂੰ ਇੱਕ ਰੂਹ ਚਾਰ ਦਿਨ ਪਹਿਲਾਂ ਪਾਰਲੀਮੈਂਟ ਜਦੋਂ ਬੋਲਦੀ ਦਿਸੀ, ਇੰਜੀਨੀਅਰ ਰਸ਼ੀਦ, ਉਹ ਇਸ਼ਾਰਾ ਕਰ ਰਹੇ ਉਹਨਾਂ ਨਾਲ ਸੁਣ ਲਓ, ਜਿਹੜਾ ਇੰਜੀਨੀਅਰ ਰਸ਼ੀਦ ਜਿਸ ਤਰਜ਼ ਦੇ ਵਿੱਚ ਉਹ ਬੋਲ ਰਿਹਾ ਸੀ, ਉਹਦੇ ਚੋਂ ਕਸ਼ਮੀਰ ਦੀ ਆਜ਼ਾਦੀ ਦੀ ਆਵਾਜ਼ ਨਿਕਲ ਰਹੀ ਸੀ। ਉਹੀ ਆਵਾਜ਼ ਮੈਂ ਤਾਰਾ ਜੀ ਨੂੰ ਮਿਲਿਆ, ਮੈਂ ਭਿਉਰਾ ਜੀ ਨੂੰ ਮਿਲਿਆ, ਤੇ ਸਭ ਤੋਂ ਜ਼ਿਆਦਾ ਸਾਢੇ ਛੇ ਘੰਟੇ ਦੀ ਮੇਰੀ ਮੁਲਾਕਾਤ ਹੈ ਇੱਕ ਦਿਨ ਦੀ ਜਗਤਾਰ ਸਿੰਘ ਹਵਾਰੇ ਨਾਲ। ਉਹ ਲੰਬੀ ਕਹਾਣੀ ਹੈ, ਫਿਰ ਕਹਿਣਗੇ ਇਹ ਵੀ ਸੱਚੇ ਨੇ। ਸਾਢੇ ਛੇ ਘੰਟੇ ਬੈਠ ਕੇ ਹਵਾਰਾ ਸਾਹਿਬ ਨਾਲ, ਜਦੋਂ ਹਜੇ ਉਹ ਜਥੇਦਾਰ ਨਹੀਂ ਸੀ ਬਣੇ, ਚਾਰ ਜਨਵਰੀ ਵੀਹ ਸੌ ਪੰਦਰਾਂ, ਉਸ ਤੋਂ ਦਸ ਮਹੀਨੇ ਬਾਅਦ ਜਗਤਾਰ ਸਿੰਘ ਹਵਾਰਾ ਜਥੇਦਾਰ ਜਗਤਾਰ ਸਿੰਘ ਹਵਾਰਾ ਬਣੇ। ਉਸ ਵਕਤ ਮੈਨੂੰ ਕਿਹੜੀਆਂ ਗੱਲਾਂ ਉਹਨਾਂ ਨੇ ਸਮਝਾਈਆਂ ਜਾਂ ਮੈਂ ਕੀ ਗੱਲ ਉਹਨਾਂ ਨੂੰ ਕਹਿ ਸਕਿਆ, ਉਹ ਤਾਂ ਇਤਿਹਾਸ। ਹੁਣ ਅੱਜ ਦੇ ਮੋਰਚੇ ਦੀ ਗੱਲ, ਅੱਜ ਦੇ ਪ੍ਰੋਟੈਸਟ ਦੀ ਗੱਲ। ਅੱਜ ਚਾਰ ਅਗਸਤ ਵੀ ਸਾਡੇ ਮਨ 'ਚ ਉੱਨੀ ਸੌ ਬਿਆਸੀ ਵਾਲੀ ਵੀ ਖੜੀ ਹੈ, ਕੋਈ ਮਸਲਾ ਹੱਲ ਨਹੀਂ ਹੋਇਆ ਸਾਡਾ। ਬੰਦੀ ਸਿੰਘਾਂ ਦੀ ਰਿਹਾਈ ਦੇ ਨਾਲ ਤਿੰਨ ਮੰਗਾਂ ਹੋਰ ਵੀ ਹਨ, ਇਕੱਲੇ ਬੰਦੀ ਸਿੰਘਾਂ ਦੀ ਗੱਲ ਕਰਕੇ ਸਾਰੇ ਚਲੇ ਜਾਂਦੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਮੰਗ ਵੀ ਇਸ ਮੋਰਚੇ ਨੇ ਆਪਣੀ ਪਹਿਲੇ ਦਿਨ ਸੱਤ ਜਨਵਰੀ ਅੱਜ ਤੋਂ ਸਵਾ ਦੋ ਸਾਲ ਪਹਿਲਾਂ ਜੋ ਨੀਅਤ ਕੀਤਾ ਸੀ ਉਸ ਦਿਨ ਤੈਅ ਕਰ।
ਅਨਲੌਕ ਕਰਿਓ ਮੁੰਡੇ ਨੂੰ।
ਸੋ ਮੇਰੀ ਬੇਨਤੀ ਹੈ, ਆਪਾਂ ਮਿਸ਼ਨ ਨੂੰ ਪਹਿਲ ਦਿਆ ਕਰੀਏ। ਜਦੋਂ ਮਿਸ਼ਨ ਜਿਉਂਦੇ ਨੇ ਤਾਂ ਸੰਸਥਾਵਾਂ ਜਿਉਂਦੀਆਂ ਰਹਿਣਗੀਆਂ, ਜੇ ਸੰਸਥਾਵਾਂ ਜਿਉਂਦੀਆਂ ਰਹਿਣਗੀਆਂ ਤਾਂ ਕੌਮਾਂ ਜਿਉਂਦੀਆਂ ਰਹਿਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।